ਹੱਥ ਉੱਪਰ ਰੱਖ ਕੇ ਗੋਡਾ ਤਾਂਹ ਲੈ ਕੇ ਆਣਾ। ਹਾਂ, ਹੱਥ ਇੱਕ ਥਾਂ ਹੀ ਰੱਖਣੇ ਆ। ਐਂ ਗੋਡੇ ਨੂੰ ਨਾਲ ਲਾਉਣਾ ਹੱਥ ਦੇ। ਹਾਂ, ਹੱਥ ਇੱਥੇ ਹੀ ਰੱਖ, ਗੋਡਾ ਲਾ ਨਾਲ। ਹਾਂ, ਥੋੜ੍ਹਾ ਨੀਵਾਂ ਕਰ ਲਿਆ ਕਰ। ਹਾਂ, ਹੁਣ ਗਿੱਟੇ ਹਿਲਾਉਣੇ ਐ, ਐ ਮੋੜਨੇ ਐ, ਕੱਲਾ ਪੈਰ ਐ, ਐ ਯਾਰ, ਐ ਉੱਪਰ ਨੀਚੇ ਕਰ, ਉੱਪਰ ਨੀਚੇ, ਐ ਤੇ ਉੱਪਰ ਥੱਲੇ ਐ, ਐ ਥੱਲੇ ਕਰ, ਅਰੇ ਐ ਥੱਲੇ, ਅਰੇ ਸਿੱਧਾ ਕਰ, ਐ ਐ ਕਰ, ਐ ਆਹ ਹਿਲਾਈਏ ਨਾ ਰੇ। ਹੁਣ ਐ ਲੱਕ ਹਿਲਾਉਣਾ ਐ, ਲੱਕ ਦੀ ਐਕਸਰਸਾਈਜ਼। ਹਾਂ ਹਾਂ, ਹੁਣ ਦੂਜੀ ਰੋਟ ਕਰਨਾ, ਇਧਰੋਂ ਐ ਨੂੰ, ਹਾਂ ਐ ਐ ਹੋਰ ਇਧਰੋਂ, ਹੁਣ ਐ ਐ ਨੂੰ, ਹੁਣ ਦੂਜੇ ਪਾਸੇ ਨੂੰ ਐ, ਹੁਣ ਮੋਢੇ ਐ ਪਿੱਛੇ ਨੂੰ 10 ਵਾਰੀ ਐ। ਹੁਣ ਮੋਢੇ ਮੂਹਰ ਨੂੰ ਲਿਆ ਪਿੱਛੇ ਐ ਐ ਨੂੰ, ਦੇਖੀ ਐ ਪਿੱਛੇ ਤੋਂ ਐ ਗਾਂਹ ਨੂੰ, ਪਿੱਛੇ ਤੋਂ ਗਾਂਹ, ਹਾਂ ਹਾਂ, ਇੱਧਰ ਲਾ ਵੀ। ਹੁਣ ਧੌਣ ਐ ਹਿਲਾ ਦੇ ਐ। ਐ ਹੁਣ ਦੂਜੇ ਲੋਟ। ਹੁਣ ਬੈਠ ਕੇ ਡੰਡ ਕੱਢਣੇ 10। ਬੈਠ ਕੇ, ਬੈਠ, ਐ ਖੜਾ ਹੋ। 4, 5, 6, 7, 8, 9, 10। ਹੁਣ ਲੰਮਾ ਪੈ ਕੇ ਡੰਡ ਕੱਢ। ਓਏ, ਕਾਲੂ ਵੀ ਆ ਗਿਆ ਓਏ। ਕਾਲੂ ਵੀ ਠੀਕ ਆ, ਕਾਲੂ ਨੂੰ ਬੁਖਾਰ ਹੋ ਗਿਆ ਸੀ ਯਾਰ, ਭਾਰ ਘਟ ਗਿਆ ਇਹਦਾ। ਉਹ ਦੇਖੋ ਡੰਡ ਕੱਢੀ ਨਾ। ਚੱਲ। ਹਾਂ, 2, 3, 4, 5, 6, 7, 8, 9, 10। ਇੱਕ ਹੱਥ ਨਾਲ। ਕਾਲੂ ਦਾ ਘਟ ਗਿਆ ਭਾਰ ਤੇ ਇਹਨੂੰ ਹੋ ਗਿਆ ਸੀ ਬੁਖਾਰ। ਐਕਸਰਸਾਈਜ਼ ਖਰਾਬ ਕਰਤੀ ਤੁਸੀਂ ਜੋਤੇ ਦੀ। ਹੋ ਦੇਖ। ਤੂੰ ਵੀ ਚੱਲ। ਇਹ ਕਹਿੰਦੇ ਅਸੀਂ ਵੀ ਐਕਸਰਸਾਈਜ਼ ਕਰਨੀ ਆ।
ਇੱਕ, ਦੋ। ਹੁਣ ਦੂਜੇ ਹੱਥ ਨਾਲ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10। ਹਾਂ, ਹੁਣ ਤੂੰ ਆਰਾਮ ਨਾਲ ਬਹਿ ਜਾ, ਥੱਕ ਗਿਆ ਹੁਣ ਤੂੰ। ਉੱਥੇ ਨਾ ਜਵਾਕ ਕੱਲ੍ਹ ਗਰਾਊਂਡ 'ਚ ਐਂ ਟ੍ਰੇਨਿੰਗ ਕਰੀ ਜਾਂਦੇ ਸੀ।
ਆਈ ਨਹੀਂ ਰੇਤ ਟ੍ਰੇਨਿੰਗ ਲੱਗੀ ਆ।
ਹੂੰ।
ਵਧੀਆ ਟ੍ਰੇਨਿੰਗ।